ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਸਿੰਘ Simran agriculture farm ਤੋਂ। ਇੱਕ ਨਾ ਤੁਹਾਨੂੰ ਆ ਤੁਸੀਂ ਵੀਡੀਓ ਦੇਖੀ ਹੋਣੀ ਆ ਜੀ, ਆਪਾਂ ਨਾ ਜਿਹੜੀ ਗ੍ਰਾਮੋ ਆ PARAQUAT ਦਾ ਸਾਲਟ, ਤੇ ਆ ਤੁਸੀਂ ਦੇਖ ਸਕਦੇ ਆ, ਆਹ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਸੀ। ਤੇ ਇਹਦੇ ਵਿੱਚ PARAQUAT ਜਿਹਨੂੰ ਆਪਾਂ ਗ੍ਰਾਮੋ ਕਹਿ ਦਿੰਦੇ ਆ, ਇਹ ਆਪਾਂ ਕੀਤੀ ਸੀ। ਤੇ ਅਕਸਰ ਹੀ ਮੇਰੇ ਵੀਰ ਕਹਿੰਦੇ ਕਿ ਸਾਨੂੰ ਵੇਲਾਂ ਵਾਲੀ ਲੇਬਰ ਨਹੀਂ ਲੱਭੀ ਤੇ ਸਪਰੇਅ ਮਾਰੋ ਜੀ ਤੇ ਆਲੂ ਤੇ ਅਸਰ ਨਹੀਂ ਹੁੰਦਾ। ਹੁਣ ਜਿਹੜਾ ਅਸੀਂ ਆ ਵੀਡੀਓ ਇੱਕ ਮਾੜਾ ਜਿਹਾ ਛੋਟਾ ਜਿਹਾ ਟਰਾਇਲ ਕੀਤਾ, ਤੇ ਕੁਛ ਤੁਹਾਡੀ ਵੀ ਸਲਾਹ ਲਵਾਂਗੇ ਜੀ, ਸਾਨੂੰ ਉਹਦਾ ਵੀ ਕਮੈਂਟ ਮਾਰ ਕੇ ਦੱਸਿਓ। ਉਹ ਤੁਸੀਂ ਦੇਖਿਆ ਹੋਣਾ ਅਸੀਂ ਕਿ ਮਤਲਬ ਇੱਕ ਢਾਣੀ ਦੇ ਉੱਤੇ ਹੀ ਦਵਾਈ ਪਾਈ ਆ, ਇੱਕ ਵੇਲ ਦੀ ਇੱਕ ਸਟੈਮ ਤੇ ਦਵਾਈ ਪਾਈ ਆ, ਤੇ ਉਹ 'ਤੇ ਅਸੀਂ ਚਾਹੁੰਦੇ ਸੀ ਇਕੱਲੀ ਉਹ ਸੜਦੀ ਆ ਤੇ ਕੀ ਹੁੰਦੇ ਆ। ਤੁਸੀਂ ਆ ਸਾਡੇ ਨਾ ਸਟੋਰ ਦੇ ਵਿੱਚ ਹੀ ਮਤਲਬ ਵਾਧੂ ਬੂਟੇ ਲੱਗੇ ਸੀ, ਇੱਦਾਂ ਪੁਰਾਣਾ ਬੀਜ ਬਚ ਜਾਂਦਾ, ਉੱਤੇ ਹੀ ਅਸੀਂ ਟਰਾਇਲ ਕਰ ਲਿਆ ਸੀ। ਅਸੀਂ ਕਿਹਾ ਚਲੋ ਲੱਗ ਗਈ ਆ, ਨਾਲੇ ਬੂਟਾ ਨਹੀਂ ਖਰਾਬ ਹੁੰਦਾ ਜਾਂ ਕੋਈ ਪੱਟਦਾ ਨਹੀਂ, ਉਹ ਤੋਂ ਪਤਾ ਲੱਗ ਜਾਂਦਾ। ਤੇ ਆ ਤੁਸੀਂ ਦੇਖ ਸਕਦੇ ਆ ਬੂਟੇ ਦਾ ਹਾਲਾਤ ਕੀ ਹੋਏ ਆ ਜੀ। ਆਪਾਂ ਜਿਹੜੀ ਦਵਾਈ ਸੀ ਉਹ ਇਕੱਲੇ ਇੱਥੇ ਤੱਕ ਪਾਈ ਸੀ ਤੇ ਅਸਰ ਗਿਆ ਸਾਰੇ ਬੂਟੇ ਤੇ। ਵੀਡੀਓ ਤੁਹਾਡੇ ਨਾਲ ਆਪਾਂ ਪਹਿਲਾਂ ਜੋੜੀ ਆ ਜੀ, ਸ਼ੇਅਰ ਕੀਤੀ ਆ, ਸਾਰੇ ਬੂਟੇ ਤੇ ਅਸਰ ਗਿਆ, ਉੱਦਾਂ ਹੀ ਆ, ਉਹੀ ਲੋਕੇਸ਼ਨ ਹੈ ਸਾਰੀ ਤੇ ਉਹੀ ਸਾਰਾ ਸਿਸਟਮ ਆ। ਤੇ ਇਹ ਹੁਣ ਮੇਰੇ ਵੀਰ ਨਾਲ ਸਾਨੂੰ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਇਹ ਆਲੂ ਤੇ ਅਸਰ ਜਾਂਦਾ ਤੇ ਕੀ ਹਿਸਾਬ ਕਿਤਾਬ ਆ। ਸਾਨੂੰ ਜੋ ਲੱਗਦਾ ਜੀ ਛੋਟੀ ਜਿਹੀ ਵਿੱਦਿਆ ਦੇ ਨਾਲ ਕਿ ਆਲੂ ਤੇ ਅਸਰ ਕਰਦੀ ਆ ਦਵਾਈ। ਬਾਕੀ ਮੇਰੇ ਵੀਰ ਆਪਣਾ ਰੱਖਿਓ ਜੀ ਪ੍ਰਸਤਾਵ, ਜੋ ਵੀ ਆ ਸਾਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਉਹਦੇ ਨਾਲ ਸਾਡੀ ਵੀ ਜਾਣਕਾਰੀ ਵਧੇ ਤੇ ਸਾਰੇ ਵੀਰਾਂ ਨੂੰ ਪਤਾ ਲੱਗ ਸਕੇ ਕੀ ਸਿਸਟਮ ਆ। ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ।